ਪੰਚਾਇਤੀ ਚੋਣਾਂ ਦਾ ਜ਼ਿਕਰ ਕਰ ਰਹੇ ਹਾਂ ਤਾਂ ਆਖਿਰ ਤਿੰਨ ਮਹੀਨੇ ਲਈ ਡਾਇਰੈਕਟਰ ਛੁੱਟੀ ਲੈ ਗਏ।
ਪੰਚਾਇਤੀ ਇਲੈਕਸ਼ਨ ਤਿੰਨ ਮਹੀਨੇ ਦੀ ਛੁੱਟੀ ਤੇ ਨਹੀਂ ਗਏ, ਉਹ ਅਠਾਈ ਜਨਵਰੀ ਤੱਕ ਛੁੱਟੀ ਤੇ ਨੇ। ਉਹ ਕਿਹਾ ਇਹ ਜਾ ਰਿਹਾ ਕਿ ਪੰਚਾਇਤੀ ਇਲੈਕਸ਼ਨਾਂ ਨਾ ਕਰਾਉਣ ਕਰਕੇ ਤੇ ਇਹਦੇ ਚ ਮੈਨੂੰ ਲੱਗਦਾ ਕਿ ਉਹਨਾਂ ਦਾ ਕੋਈ ਬਹੁਤਾ ਵੱਡਾ ਰੋਲ ਨਹੀਂ ਹੁੰਦਾ। ਇੱਕ ਡਾਇਰੈਕਟਰ ਦਾ ਕੀ ਰੋਲ ਹੋ ਸਕਦਾ ਜਦੋਂ ਉੱਪਰ ਸੈਕਟਰੀ ਬੈਠਾ ਹੈ, ਸਰਕਾਰ ਵੱਲੋਂ ਹਾਂ ਹੋਣ ਹੁੰਦੀ ਹੈ। ਆਪਾਂ ਪਹਿਲਾਂ ਵੀ ਇਸ ਤੇ ਜ਼ਿਕਰ ਕੀਤਾ ਸੀਗਾ ਕਿ ਇਹ ਕਮਿਸ਼ਨ ਇਕੱਲਾ ਇਦਾਂ ਦਾ ਹੈ ਜਿਹੜਾ ਆਪਣੇ ਤੌਰ ਤੇ ਨਹੀਂ ਇਹ ਡਿਸਾਈਡ ਕਰ ਸਕਦਾ ਕਿ ਜੀ ਹੁਣ ਇਲੈਕਸ਼ਨਾਂ ਡਿਊ ਨੇ ਤੇ ਮੈਂ ਕਰਾਉਣੀਆਂ ਨੇ। ਇਹ ਸਰਕਾਰ ਨੇ ਡਿਸਾਈਡ ਕਰਨਾ ਹੁੰਦਾ ਕਿ ਉਹਨੇ ਕਦੋਂ ਕਰਵਾਉਣੀਆਂ ਨੇ। ਸੋ ਜੇ ਸੈਕਟਰੀ ਉੱਥੇ ਹੈਗੇ ਨੇ, ਤੇਜਵੀਰ ਸਿੰਘ ਕੋਲੇ ਇਹ ਮਹਿਕਮਾ ਹੈ, ਤਾਂ ਮੈਨੂੰ ਲੱਗਦਾ ਕਿ ਡਿਸਾਈਡ ਉਹਨਾਂ ਨੇ ਜਾਂ ਉੱਪਰ ਮੰਤਰੀ ਜਾਂ ਮੁੱਖ ਮੰਤਰੀ ਨੇ ਕਰਨਾ, ਇੱਕ ਡਾਇਰੈਕਟਰ ਨੇ ਨਹੀਂ ਕਰਨਾ।
ਇੰਦਰਪ੍ਰੀਤ ਜੀ, ਇੱਕ ਲਾਸਟ ਵਿੱਚ ਮੇਰਾ ਥੋੜਾ ਜਿਹਾ ਸ਼ੰਕਾ ਨਿਵਰਤ ਕਰ ਦਿਓ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ, ਕੀ ਇਹ ਪਾਰਲੀਮਾਨੀ ਚੋਣ ਤੋਂ ਪਹਿਲਾਂ ਕਰਵਾਉਣ ਲਈ ਸਰਕਾਰ ਨੂੰ ਪਾਬੰਦ ਕੀਤਾ ਜਾ ਸਕਦਾ?
ਜੀ।
ਹਾਲਾਂਕਿ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ ਹੁੰਦਾ ਪਾਰਲੀਮੈਂਟ ਚੋਣ ਤੋਂ ਪਹਿਲਾਂ ਧੜੇਬੰਦੀਆਂ ਪਿੰਡਾਂ 'ਚ ਜਾਂ ਨਗਰ ਨਿਗਮਾਂ ਦੌਰਾਨ ਮੁਹੱਲਿਆਂ 'ਚ। ਇੱਕ ਚਾਹੁੰਦੇ ਹੁੰਦੇ ਆ ਵੀ ਇੱਕ ਵਾਰੀ ਸਾਰੇ ਹੀ ਧੜਿਆਂ ਨੂੰ ਵਰਤ ਲਈਏ, ਇਹ ਕਹਿ ਕੇ ਵੀ ਤੂੰ ਵੀ ਸਾਡਾ, ਤੂੰ ਵੀ ਤੈਨੂੰ ਬਣਾ ਦਾਂਗੇ ਤੈਨੂੰ। ਸੋ ਇਹ ਪਹਿਲਾਂ ਨਹੀਂ ਪੰਗਾ ਲੈਣਾ ਚਾਹੁਣਗੇ, ਨਾਰਾਜ਼ਗੀ ਨਹੀਂ ਸਹੇੜਨਾ ਚਾਹੁਣਗੇ। ਸਰਕਾਰ ਸਾਹਮਣੇ ਕਿਹੋ ਜਿਹੀ ਸਥਿਤੀ ਹੈ? ਤੇ ਫਿਰ ਭਾਸਕਰ ਸਾਹਿਬ ਦੀ ਟਿੱਪਣੀ ਵੀ ਨਾਲ ਲੈ ਲਾਂ।
ਦੇਖੋ, ਮੈਨੂੰ ਲੱਗਦਾ ਕਿ ਗਵਰਨਮੈਂਟ ਅਗਰ ਇਹ ਹੁਣ ਕਰਵਾਏਗੀ ਤਾਂ ਬਹੁਤ ਮੁਸ਼ਕਿਲ ਹੋ ਜਾਏਗਾ, ਕਿਉਂਕਿ ਇਹਦੇ 'ਚ ਆਲਰੇਡੀ ਜਿਹੜਾ ਹੈਗਾ ਉਹਦਾ ਕੰਮ ਸ਼ੁਰੂ ਚੱਲ ਰਿਹਾ। ਜਿਹੜਾ ਅਸੀਂ ਲੋਕ ਸਭਾ ਦੇ ਇਲੈਕਸ਼ਨ ਲੜ ਰਹੇ ਹਾਂ, ਉਹ 'ਚ ਵੋਟਰ ਸੁਧਾਈ ਦਾ ਕੰਮ ਹੈਗਾ, ਹੋਰ ਬਹੁਤ ਕੰਮ ਹੁੰਦੇ ਆ, ਉਹਨਾਂ ਦੇ ਵਿੱਚ ਇਹੀ ਸਾਰਾ ਅਮਲਾ ਲੱਗਿਆ ਹੋਇਆ। ਤੇ ਉਸੇ ਅਮਲੇ ਨੂੰ ਅਗਰ ਤੁਸੀਂ ਦੂਸਰੇ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਵੀ ਲਗਾ ਦੋਗੇ ਤਾਂ ਮੈਨੂੰ ਲੱਗਦਾ ਦੋ ਦੋ ਇਲੈਕਸ਼ਨ ਪੈਰਲਲ ਕਰਾਣੇ ਬਹੁਤ ਔਖੇ ਹੋ ਜਾਣਗੇ। ਜਾਂ ਤਾਂ ਵਿਦਇਨ ਡੇਜ਼ ਕਰਾਈ ਜਾਣ ਵੀ ਅੱਜ ਦਸ ਜਨਵਰੀ ਹੈ, ਗਿਆਰਾਂ ਜਨਵਰੀ ਹੈ, ਤਾਂ ਤੁਸੀਂ ਕਹਿ ਦਿਓ ਜੀ ਅਸੀਂ ਗਿਆਰਾਂ ਫਰਵਰੀ ਤੋਂ ਸ਼ੁਰੂ ਕਰਾ ਦਾਂਗੇ। ਇੰਨੀ ਜਲਦੀ ਮੈਨੂੰ ਲੱਗਦਾ ਹੋਣਾ ਨਹੀਂ। ਹਾਲਾਂਕਿ ਕਮਿਸ਼ਨ ਨੇ ਕੱਲ ਇਹ ਗੱਲ ਕਹੀ ਸੀ ਕਿ ਉਹਨਾਂ ਵੱਲੋਂ ਵੋਟਰ ਸੂਚੀਆਂ ਸਾਰੀਆਂ ਤਿਆਰ ਹੈ, ਵਾਰਡਬੰਦੀਆਂ ਸਾਰੀਆਂ ਹੋ ਚੁੱਕੀਆਂ ਨੇ, ਸਾਨੂੰ ਤਾਂ ਸਰਕਾਰ ਦਾ ਇਸ਼ਾਰਾ ਚਾਹੀਦਾ ਹੈ। ਜਿਸ ਦਿਨ ਉਹ ਨੋਟੀਫਿਕੇਸ਼ਨ ਕਰ ਦੇਣਗੇ ਅਸੀਂ ਆਪਣੀ ਕਾਰਵਾਈ ਸ਼ੁਰੂ ਕਰ ਦਾਂਗੇ। ਇਹਦਾ ਮਤਲਬ ਹੈ ਕਿ ਜਿਹੜੀ ਬਾਲ ਹੈ ਉਹ ਸਿੱਧੀ ਸਿੱਧੀ ਇਸ ਟਾਈਮ ਸਰਕਾਰ ਦੇ ਪਾਲੇ 'ਚ ਹੈ, ਨਾ ਤਾਂ ਕਮਿਸ਼ਨ ਨੂੰ ਦੇ ਕੋਲੇ ਹੈ ਵੀ ਕਮਿਸ਼ਨ ਨੇ ਤੈਅ ਕਰਨਾ ਹੈ, ਸਰਕਾਰ ਨੇ ਤੈਅ ਕਰਨਾ ਕਿ ਉਹਨੇ ਇਹ ਇਲੈਕਸ਼ਨ ਕਰਾਣੇ ਹੈ ਜਾਂ ਨਹੀਂ ਕਰਾਣੇ। ਸੋ ਜਿਹੜੀ ਤੁਸੀਂ ਧੜੇਬੰਦੀ ਦੀ ਗੱਲ ਕਰ ਰਹੇ ਹੋ, ਮੈਨੂੰ ਲੱਗਦਾ ਕਿ ਧੜੇਬੰਦੀਆਂ ਤਾਂ ਹੋ ਜਾਂਦੀਆਂ ਨੇ ਜਦੋਂ ਤੁਸੀਂ ਇਲੈਕਸ਼ਨ ਕਰਵਾਉਂਦੇ ਹੋ, ਇੱਕ ਇੱਕ ਪਿੰਡ ਦੇ ਵਿੱਚ ਹੀ ਹੋ ਜਾਂਦੀਆਂ ਨੇ। ਤਾਂ ਉਹ ਸਰਕਾਰਾਂ ਕਈ ਵਾਰ ਨਹੀਂ ਜਾਂਦੀਆਂ ਹੁੰਦੀਆਂ ਨੇ ਕਿ ਯਾਰ ਤੁਰੰਤ ਜਿਹੜੀਆਂ ਦੋ ਮਹੀਨੇ ਬਾਅਦ ਫਿਰ ਵੱਡੀਆਂ ਇਲੈਕਸ਼ਨਾਂ ਨੇ ਉਹਦੇ ਤੇ ਇਹਦਾ ਅਸਰ ਆਏ।
ਇਹਦਾ ਮਤਲਬ ਸਰਕਾਰ ਕੋਲ ਬਹਾਨਾ ਹੈਗਾ ਵੀ ਅਸੀਂ ਪਾਰਲੀਮਾਨੀ ਚੋਣ ਦੀਆਂ ਤਿਆਰੀਆਂ 'ਚ ਲੱਗੇ ਆ, ਇਸ ਕਰਕੇ ਬਚ ਕੇ ਨਿਕਲ ਜਾਣਗੇ। ਭਾਸਕਰ ਸਾਹਿਬ,
ਪੰਚਾਇਤਾਂ ਦੀ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਧੜੇਬੰਦੀ ਦੀ ਗੱਲ ਇੰਦਰਪ੍ਰੀਤ ਉਹਨਾਂ ਨੇ ਕੀਤੀ ਹੈ, ਇੱਕ ਹੋਰ ਕਾਰਨ ਹੈ ਕਿ ਸਰਕਾਰ ਕਿਉਂ ਨਹੀਂ ਚਾਹੁੰਦੀ ਕਿ ਇਹ ਇਲੈਕਸ਼ਨ ਕਰਾਉਣਾ। ਇਹ ਪੰਚਾਇਤਾਂ ਦੀ ਚੋਣਾਂ ਔਰ ਕਾਰਪੋਰੇਸ਼ਨ ਦੀ ਚੋਣਾਂ ਦੇ ਵਿੱਚ ਸਰਕਾਰ ਚਾਹੁੰਦੀ ਹੈ ਕਿ ਲੋਲੀਪੌਪ ਉਸ ਤਰੀਕੇ ਦੇ ਕੈਂਡੀਡੇਟਾਂ ਦੇ ਮੂੰਹ 'ਚ ਪਾ ਦਿੱਤਾ ਜਾਏ ਕਿ ਲੋਕ ਸਭਾ ਇਲੈਕਸ਼ਨਾਂ ਦੇ ਉੱਤੇ ਕੰਮ ਕਰੋ, ਉਸ ਤੋਂ ਬਾਅਦ ਜੇ ਤੁਸੀਂ ਜਿੱਤ ਆਪਣੇ ਵਾਰਡ ਦੇ ਵਿੱਚ ਦਿਲਵਾਤੀ ਤੇ ਤੁਹਾਡੀ ਟਿਕਟ ਪੱਕੀ। ਇਹ ਵੀ ਇੱਕ ਕਾਰਨ ਹੈਗਾ। ਦੂਜਾ ਕਾਰਨ ਹੈਗਾ ਕਿ ਕੌਨਫੀਡੈਂਸ ਦੀ ਘਾਟ। ਉਹਨਾਂ ਨੂੰ ਲੱਗਦਾ ਹੈ ਕਿ ਵੀ ਕਿਤੇ ਇਹਦੇ ਵਿੱਚ ਆਪਾਂ ਹਾਰ ਗਏ ਤੇ ਫਿਰ ਅੱਗੇ ਜਾ ਕੇ ਜਿੱਤ ਤੇ ਹੋਰ ਜ਼ਿਆਦਾ ਮੁਸ਼ਕਿਲ ਹੋ ਜਾਣੀ ਹੈ। ਇਹ ਦੋਨੋਂ ਇੱਕ ਮੇਨ ਵਜ੍ਹਾ ਹੈਗੀ ਹੈ ਕਿ ਇਹਨਾਂ ਇਲੈਕਸ਼ਨਾਂ ਨੂੰ ਘੱਟ ਤੋਂ ਘੱਟ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਕਰਾਉਣ ਦਾ ਮਨ ਸਰਕਾਰ ਨੇ ਬਣਾਇਆ ਹੋਇਆ। ਪਰ ਹਾਈ ਕੋਰਟ ਹਾਈ ਕੋਰਟ ਕਿੱਥੇ ਮੰਨਦਾ? ਉਹਨਾਂ ਨੇ ਤੇ ਬਾਰ-ਬਾਰ ਸ਼ਡਿਊਲ ਲਿਆਓ, ਸ਼ਡਿਊਲ ਲਿਆਓ, ਇਹ ਵਾਲੀ ਗੱਲ ਕਰਦੇ ਨੇ। ਕਿਤੇ ਸ਼ਡਿਊਲ ਦੇ ਚੱਕਰ ਵਿੱਚ ਇਲੈਕਸ਼ਨ ਕਰਾਣੇ ਨਾ ਪੈ ਜਾਣ ਔਰ ਜਿਹੜਾ ਪਲਾਨ ਸਰਕਾਰ ਨੇ ਬਣਾਇਆ ਹੋਇਆ ਉਹ ਸ਼ੈਲਫ ਨਾ ਕਰਨਾ ਪੈ ਜਾਏ। ਇਹ ਵੀ ਇੱਕ ਮੁਸੀਬਤ ਸਰਕਾਰ ਦੇ ਉੱਤੇ ਖੜੀ ਹੋਈ।
ਭਾਸਕਰ ਸਾਹਿਬ, ਮੈਨੂੰ ਤਾਂ ਫਿਕਰ ਪੈ ਜਾਂਦਾ ਕਿਤੇ ਜੱਜ ਸਾਹਿਬ ਇਹ ਹੀ ਨਾ ਕਹਿਣ ਵੀ ਭਾਸਕਰ ਸਾਹਿਬ ਨੂੰ ਸੱਦੋ, ਸਾਡੀ ਰੀਸ 'ਚ ਹੀ ਲਾਉਂਦੇ ਆ ਵੀ ਸ਼ਡਿਊਲ ਲਿਆਓ, ਸ਼ਡਿਊਲ ਲਿਆਓ। ਖੈਰ, ਹਾਸਾ ਠੱਠਾ ਹੀ ਆ, ਜੱਜ ਸਾਹਿਬ ਵੀ ਤਾਂ ਪਤਾ ਉਹਨਾਂ ਨੂੰ ਵੀ ਸਾਡਾ ਕੰਮ ਵੀ ਤੁਹਾਡੇ ਵਾਂਗ ਕਾਫੀ ਔਖਾ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।